ਗੌੜੀ ਮਹੱਲਾ ਪੰਜਵਾ ਬਿਨ ਸਿਮਰਨ ਜੈਸੇ ਸਰਪ ਆਰ ਜਾਰੀ ਸਾਥ ਸੰਗਤ ਜੀ ਬਿਨਾ ਸਿਮਰਤੋਂ ਕਿੰਨਾ ਘਾਟਾ ਹੈ ਜਿਹੜੇ ਲੋਕ ਕਹਿੰਦੇ ਅਸੀਂ ਭਜਨ ਤਾਂ ਕਰਦੇ ਨਹੀਂ ਉਹ ਮਾੜਾ ਕੰਮ ਕੋਈ ਨਹੀਂ ਕਰਦੇ ਤਾਂ ਮਹਾਰਾਜ ਸਾਹਿਬ ਸਿਮਰਤੋਂ ਬਗੈਰ ਘਾਟਾ ਦੱਸਦੇ ਹਨ ਬਿਨ ਸਿਮਰਨ ਜੈਸੇ ਸਰਪ ਆਰ ਜਾਰੀ ਭਾਈ ਵਾਹਿਗੁਰੂ ਦੇ ਸਿਮਰਤੋਂ ਬਿਨਾ ਆਇਓ ਜੀਵਨ ਹੈ ਗੁਰੂ ਸਾਹਿਬ ਜੀ ਕਹਿੰਦੇ ਹਨ ਜੈਸੇ ਸਰਪ ਆਰ ਜਾਰੀ ਇਸ ਪ੍ਰਕਾਰ ਸਖਬ ਦੀ ਆਰਜਾ ਹੁੰਦੀ ਹੈ ਜਿੰਨੀ ਲੰਮੀ ਉਮਰ ਦਾ ਸੱਪ ਹੁੰਦਾ ਬਾੜੀ ਜ਼ਹਿਰ ਵਾਲੀ ਆਂਦੀ ਹੈ ਹਰ ਜਾਰੀ ਅਜਿਹਾ ਸੱਪ ਹੁੰਦੇ ਹਨ ਇੱਕ ਜਿਹੜੇ ਬੱਕਰੇ ਨੂੰ ਨਿਕਲ ਜਾਣ ਵਾਲੇ ਏਡੇ ਵੱਡੇ ਅਸਰਾਣਾ ਹੁੰਦੀਆਂ ਮੂੰਹ ਹੁੰਦੇ ਹਨ ਉਹ ਤੁਰ ਫਿਰ ਨਹੀਂ ਸਕਦੇ ਤੇ ਜ਼ਹਿਰ ਵਾਲੀ ਹੈ ਤੇ ਬਹੁਤ ਦੁਖੀ ਹੁੰਦੇ ਹੈ ਸੱਪ ਦੀ ਕਹਿੰਦੇ ਹੈ ਲੱਖਾਂ ਕਾਗਾਂ ਦੀ ਕਰੋੜਾ ਨਾਗਾਂ ਦੀ ਆਮ ਕਹਾਵਤ ਹੈ ਉਮਰ ਇਸ ਪ੍ਰਕਾਰ ਬਿਨਾ ਭਜਨ ਤੋਂ ਜਿਵੇਂ ਸਬ지 ਆਰ ਜਾਂਦੀ ਜ਼ਹਿਰ ਹੀ ਵਧਦੀ ਰਹਿੰਦੀ ਉਹਦੇ ਅੰਦਰ ਐ ਗਿਸ਼ਿਆਂ ਦੀ ਵਾਸ਼ਨਾ ਰੂਪੀ ਜ਼ਹਿਰ ਵਧਦੀ ਰਹਿੰਦੀ ਹੈ ਅਜਿਗਰ ਸਤ ਦੀ ਨਿਆਈ ਹੈ ਜਿਹੜਾ ਵਾਹਿਗੁਰੂ ਦੇ ਭਜਨ ਤੋਂ ਵੀ ਨਾ ਹੈ ਕਿਉਂ ਜੀਵਹਿ ਸਾਖਤ ਨਾਮ ਵਿਸਾਰਿ ਇਸ ਪ੍ਰਕਾਰ ਸਾਖਤ ਸ਼ਕਤੀ ਦੇ ਉਪਾਸ਼ਕ ਜਿਹੜੇ ਕਠੋਰ ਚਿੱਤ ਵਾਲੇ ਪੁਰਖਾ ਹੈ ਉਹ ਮਹਾਰਾਜ ਦੇ ਨਾਮ ਨੂੰ ਵਿਸਾਰ ਕੇ ਅਜਿਗਰ ਸਭ ਵਾਂਗੂ ਜ਼ਹਿਰ ਦੇ ਭਰੇ ਹੋਏ ਵਿਸ਼ਾਂ ਦੀ ਦੇ ਜਿਉਂਦੇ ਹੈ ਉਹਨਾਂ ਦਾ ਕਦੇ ਚੁ ਸ਼ਾਂਤ ਨਹੀਂ ਹੁੰਦਾ ਹੈ ਏਕ ਨਿਮਖ ਜੋ ਸਿਮਰਨ ਮਹਿ ਜੀਆ ਇਹ ਅੱਖ ਦੇ ਖੋਲਣ ਮੀਚਨ ਜਿੰਨਾ ਤੇ ਉਮਰ ਹੋਵੇ ਪਰ ਉਹ ਜੀਵਨ ਸਾਰਾ ਸਿਮਰਨੋ ਹੀ ਜੁੜਿਆ ਹੋਇਆ ਹੋਵੇ ਜਿਸ ਪੁਰਸ਼ ਦਾ ਕੋਟ ਦਿਨ ਸ ਲੱਖ ਸਦਾ ਫਿਰਤੀਆ ਉਹ ਸੰਤ ਸਿੰਘ ਜੀ ਕਰੋੜਾਂ ਲੱਖਾਂ ਵੜੇ ਤੇ ਕਰੋੜਾਂ ਦਿਨ ਸਦਾ ਵਾਸਤੇ ਜੀਵਨ ਦਾ ਇਸ਼ਤ ਹੋ ਗਿਆ ਸਮਝੋ ਉਹ ਸਲਾਵਾਤ ਹੈ ਜੀਵਨ ਦਾ ਪਰਖ ਹੈ ਇਹ ਅੱਖ ਦੇ ਖੋਲਣ ਵਿੱਚ ਜਿੰਨਾ ਜੀ ਹੋਵੇ ਉਮਰ ਤੇ ਸਿਮਨ ਵਿੱਚ ਜੀ ਲੱਗਾ ਹੋਇਆ ਹੋਵੇ ਦਿਲ ਲੱਗਾ ਹੋਇਆ ਹੋਵੇ ਉਹ ਕਰੋੜਾਂ ਲੱਖਾਂ ਵਰੇ ਤੇ ਕਰੋੜਾਂ ਦਿਨ ਜਿਉਂਦਾ ਸਮਝੋ ਐਡੀ ਵੱਡੀ ਲੰਮੀ ਉਮਰ ਵਾਲਾ ਹੈ ਜਿਹਨ ਵਾਹਿਗੁਰੂ ਦੇ ਸਿਮਨ ਦਾ ਲਾਭ ਲੈ ਲਿਆ ਹੈ ਰਹਾਉ ਸਦਾ ਵਾਤ ਉਸਤ ਹੋ ਗਿਆ ਹੈ ਰਹਾਉ ਬਿਨ ਸਿਮਰਨ ਤ੍ਰਿਗ ਕਰਮ ਕਰਾ ਜਿਨ ਵਾਹਿਗੁਰੂ ਦੇ ਸਿਮਰਨ ਤੋਂ ਜਿੰਨੇ ਕਾਰੋ ਕਰੇ ਐ ਪਿੱਛੇ ਜਿੰਨੇ ਹੁਣ ਕਰਦਾ ਹੈ ਜਿੰਨੇ ਅੱਗੇ ਕਰਨ ਦੀ ਆਸ ਰੱਖਦਾ ਹੈ ਕਾਗ ਬਤਨ ਬੇਸ਼ਟਾ ਮਹਵਾ ਉਹ ਇਸ ਤਰ੍ਹਾਂ ਜਿਵੇਂ ਕਾਗ ਦਾ ਗੇਸ ਹੁੰਦਾ ਹੈ ਰੂੜੀਆਂ ਕਿ ਕਰਗਾ ਜਿੱਥੇ ਕਰਮ ਹੁਣ ਹੱਡਾਰੇ ਦਾ ਹੋਵੇ ਉਹ ਕਾਮ ਹੈ ਬਤਨ ਬੇਸ ਹੁੰਦਾ ਹੱਡਾਰੇ ਦੇ ਆਇਥਾਂ ਵਿੱਚ ਅਤੇ ਬੇਸ਼ਟਾ ਮਹਵਾ ਬੇਸ਼ਟਾ ਵਿੱਚ ਵਸਦਾ ਹੈ ਹਰ ਵਕਤ ਤੇ ਬੇਸ਼ਟਾ ਜਿੱੂੰਝਾ ਭਰ-ਭਰ ਕੇ ਖਾਂਦਾ ਹੈ ਇਸੇ ਪ੍ਰਕਾਰ ਕਾਗ ਬਤਨ ਵਿਸ਼ਟਾ ਮਹਬਾਤ ਦੇਸ ਹੁੰਦੇ ਜਿਵੇਂ ਹੱਡਾ ਰੇੜਾ ਕਿਉਂ ਹੱਡ ਚੁੰਮਦਾ ਮੋਹ ਕਰਨਾ ਕਾਂ ਵਰਗਾ ਇਹਦਾ ਦੇਸ ਹੈ ਅਤੇ ਵਿਸ਼ਟਾ ਵਿਸ਼ਟਾ ਵਿਸ਼ਾਮਿਤ ਵਸਾਇਦਾ ਹਰ ਵਕਤ ਇਸੇ ਪ੍ਰਕਾਰ ਇਸ ਪਾਠ ਨੂੰ ਅਰਥ ਦਾ ਚਮਕਾਰਾ ਬਣਾਉਣ ਵਾਸਤੇ ਪਾਠ ਤਾਂ ਇਵੇਂ ਹੀ ਹੈ ਕਾਗ ਆਬੋ ਤਨ ਪੜਵੇ ਬਿਸ਼ਟਾ ਮਹਿਵਾਸ ਇਹ ਕੀ ਗੱਭ ਹੰਕਾਰ ਕਰਦਾ ਤੰਦਾ ਇਹ ਬਿਸ਼ਟਾ ਜੀ ਵਸਦਾ ਨਾ ਤੂੰ ਹੋਰ ਕੀ ਏ ਤੇਰੇ ਕੁਪਲੇ ਅਸਤ ਬਿਸ਼ਟਾ ਅਸਰ ਅਗਦੇ ਪਰੇਤੇ ਚਾਮ ਔਰ ਇਸ ਉਪਰਲੇ ਆਖਿਓ ਗਮਾਨ ਕੀ ਹੰਕਾਰ ਕਰਦਾ ਹੈ ਕੋ ਕਾਗ ਬਤਨ ਬਤਨ ਦਾ ਅਰਥ ਦਲਨ ਵੀ ਕਰਦੇ ਆ ਕਾਹ ਵੇ ਉਹ ਵਿੱਚ ਬਿਸ਼ਟਾ ਹੀ ਵਸਦਾ ਹੈ ਕਿਉਂ ਪੁਰਾਈ ਨਿੰਦਿਆ ਨੂੰ ਕਿ ਵਿਓ ਹੀ ਵਸਦੀ ਹੈ ਕਾਗ ਦੀ ਨਿਆਈ ਐਸਾ ਕਮਤੀ ਪੁਰਖ ਹੈ ਬਿਨ ਸਿਮਰਨ ਪਹਿ ਕੂਕਰ ਕਾਂ ਬਿਨ ਵਾਹਿਗੁਰੂ ਦੇ ਸਿਮਰਨ ਤੋਂ ਸਾਂਝੀ ਕੁੱਤਿਆਂ ਵਰਗੇ ਕੰਮ ਕਰਦਾ ਹੈ ਕੁੱਤੇ ਜਿਸ ਪ੍ਰਕਾਰ ਆਕਾਸ਼ ਨੂੰ ਮੂੰਹ ਕਰਕੇ ਕੂਕਦੇ ਰਹਿੰਦੇ ਚਾਂਗਾ ਮਾਰਦੇ ਰਹਿੰਦੇ ਆ ਐ ਸਵਰਗ ਆਦਿਕਾਂ ਦੇ ਸੁਖਵਾ ਤੇ ਚਾਂਗਾ ਮਾਰਦੇ ਰਹਿੰਦੇ ਮੈਨੂੰ ਭੋਗ ਪ੍ਰਾਪਤ ਹੋਣ ਕੁੱਤਿਆਂ ਵਾਲੇ ਕੰਮ ਇਸ ਪ੍ਰਕਾਰ ਹੈ ਹਰ ਵਕਤ ਬੁਕਾਰਾਂ ਵਿੱਚ ਲੱਗਾ ਰਹਿੰਦਾ ਹੈ ਸਾਖਤ ਬੇਸਵਾ ਪੁੱਤ ਨਿਨਾਮ ਸਾਖਤ ਪੁਰਖ ਤਾਂ ਬੇਸਵਾ ਦੇ ਪੁੱਤ ਵਰਗਾ ਹੈ ਜੇ ਬੇਸਵਾ ਦੇ ਪੁੱਤ ਦਾ ਪਿਓ ਦਾ ਨਾਮ ਕੋਈ ਨਹੀਂ ਹੁੰਦਾ ਉਹ ਨਿਨਾਵਾ ਹੁੰਦਾ ਹੈ ਇਸੇ ਪ੍ਰਕਾਰ ਸਾਖਤ ਪੁਰਖ ਜਿਹੜਾ ਹੈ ਉਹਦਾ ਗੁਰੂ ਰੂਪਿਕਾ ਕੋਈ ਨਹੀਂ ਹਮ ਬਾਲ ਤੋਂ ਗੁਰੂ ਪਿਤਾ ਹੈ ਜੇ ਮਰ ਸੁਝਾਏ ਉਹ ਨਿਗੁਰਾ ਆਦਮੀ ਹੈ ਨਿਨਾਵਾ ਹੈ ਉਹ ਕਿਸੇ ਗੁਰੂ ਪੀਰ ਦਾ ਨਹੀਂ ਸੰਸਾਰ ਵਿੱਚ ਬੇਸਵਾ ਦੇ ਪੁੱਤਰ ਦੀ ਨਹੀਂ ਆਈ ਹੈ ਬਿਨ ਸਿਮਰਨ ਜੈਸੇ ਸਿੰਘ ਛਤਾਰਾ ਵਾਹਿਗੁਰੂ ਦੇ ਸਿਮਰਨ ਤੋਂ ਬਗੈਰ ਤਾਂ ਆਏ ਹੁਣ ਸਾਬ ਸੰਗੀਤ ਜੀ ਜਿਵੇਂ ਹੋਰ ਨਾ ਪਸਵੰਦ ਸਿੰਘ ਤਾਂ ਸੁੰਦਰ ਹੁੰਗੇ ਹੈ ਸੁਹਾਵਣੇ ਹੁੰਦੇ ਹੈ ਛਤਰੇ ਦੇ ਜਦੋਂ ਸਿੰਘ ਨਿਕਲਦੇ ਅਨਸਰ ਦੇ ਵਿੱਚ ਉਹ ਬਹੁਤ ਪੀੜ ਹੁੰਦੀ ਛਤਰੇ ਨੂੰ ਜਿਵੇਂ ਸਿਰ ਪਾੜਦਾ ਰਹੇ ਜੀ ਪੀੜ ਦੇ ਨਾਲ ਛਤਰੇ ਦੇ ਸਿੰਘ ਨਿਕਲਦੇ ਹੈ ਫੇਰ ਉਹ ਪਿਰ ਪਿਰ ਕਈ ਸਿੰਘਾਂ ਨੂੰ ਢੋੜ ਲੈਂਦੇ ਆ ਛਤਰੇ ਇਸ ਪ੍ਰਕਾਰ ਬਿਨ ਸਿਮਰਨ ਬਿਨ ਸਿਮਰਨ ਜੈਸੇ ਸਿੰਘ ਛਤਾਰਾ ਜਿਵੇਂ ਉਸ ਵਾਂਗੋ ਛਤਰੇ ਦਾ ਸਿੰਘ ਜਿਵੇਂ ਉਹਦੇ ਸਿਰ ਨੂੰ ਪਾੜ-ਪਾੜ ਕੇ ਦੁੱਖ ਦੇ ਕੇ ਬਹੁਤ ਪੀੜ ਹੁੰਦੀ ਆ ਉਹਨੂੰ ਕਿਉਂ ਨਿਕਲਦੇ ਆ ਐ ਛਤਰੇ ਦੇ ਸਿੰਘ ਵਾਂਗ ਜਿਹੜੇ ਸੰਕਲਪ ਨਿਕਲਦੇ ਆ ਇਹਦੇ ਦਿਲ ਨੂੰ ਪਾੜ-ਪਾੜ ਕੇ ਉਹਗਣਾ ਵਿੱਚ ਸੰਕਲਪ ਨਿਕਲਦੇ ਆ ਛਤਰੇ ਸਿੰਘਾ ਵਰਗੇ ਇਹ ਮਹਾਰਾਜੇ ਭੈੰਤੋ ਬਿਨਾ ਬੋਲਹਿ ਕੂਰ ਸਾਖਤ ਮੁਖ ਕਾਰ ਸਾਖਤ ਪੁਰਖ ਦਾ ਕਾਲਾ ਮੂੰਹ ਐ ਝੂਠ ਬੋਲਦਾ ਜਿਵੇਂ ਪੇਡਾਂ ਪਿਆ ਪਿਆ ਸ਼ਬਦ ਕਰਦੀਆਂ ਬਿਸ਼ਟਾ ਖਾਂਦੀਆਂ ਤਿਉ ਕਾਲਾ ਮੂੰਹ ਐ ਸਾਖਤ ਦਾ ਉਗਣਾ ਕਰਕੇ ਤੇ ਝੂਠ ਬੋਲਦਾ ਹੈ ਬਿਨ ਸਿਮਰਨ ਗਰਤਵ ਕੀ ਨਹੀਂ ਆਈ ਬਿਨਾ ਭਜਨ ਤੋਂ ਸਾਸ਼ ਨਹੀਂ ਖੋਤੇ ਵੀ ਨਹੀਂ ਆਈ ਹੈ ਖੋਤਲੇ ਲੋਕ ਆਜ ਵੀ ਰੂੜੀਆਂ ਚ ਫਿਰਦੇ ਰਹਿੰਦੇ ਇਸੇ ਪ੍ਰਕਾਰ ਸਾਖਤ ਥਾਂ ਨੂੰ ਭਰੇ ਸ ਤੇ ਫਿਰਾਹੀ ਜਿਹੜੇ ਸਾਧੂ ਪੁਰਖਾਂ ਦੇ ਪਿਸ਼ਟ ਗੰਧੀਆਂ ਥਾਵਾਂ ਚ ਜਿੱਥੇ ਬੇਸਵਾ ਸ਼ਰਾਜ ਆਦ ਕੋਵੇ ਉਹਨਾਂ ਕਸਾਈਆਂ ਦੇ ਦੁਕਾਨਾਂ ਤੇ ਇਹਨਾਂ ਥਾਵਾਂ ਚ ਫਿਰਦੇ ਰਹਿੰਦੇ ਨੇ ਸਾਖਤ ਪੁਰਖੋ ਬਿਨ ਸਿਮਰਨ ਕੂਕਰ ਹਰ ਕਾਇਆ ਬਿਨ ਵਾਹਿਗੁਰੂ ਦੇ ਸਿਮਰਨ ਤੋਂ ਕੁੱਤਾ ਜਿਵੇਂ ਹਲਕਿਆ ਹੁੰਦਾ ਹੈ ਹਲਕੇ ਕੁੱਤੇ ਦੀ ਪੂਛਿੱਤੀ ਹੁੰਦੀ ਹੈ ਮੂੰਹ ਵਿੱਚੋਂ ਝੱਗ ਸੜ ਜਾਂਦਾ ਹੈ ਕਾਣੀ ਕੋਲੋਂ ਸੰਗਦਾ ਹੁੰਦਾ ਹੈ ਕਿ ਸਾਰਿਆਂ ਨੂੰ ਬਾੜ ਜਾਂਦਾ ਆਪਣੀ ਪਰਾਈ ਦੀ ਪਛਾਣ ਨਹੀਂ ਰੱਖਦਾ ਇਸੇ ਪ੍ਰਕਾਰ ਬਿਨਾਂ ਭਜੰਤੋਂ ਹਲਕੇ ਆ ਕੁੱਤੇ ਦੀ ਨਿਆਈ ਹੈ ਹੱਥ ਸਿੱਧਾ ਰਹਿੰਦਾ ਹਰੇਕ ਤੋਂ ਮੰਗਦਾ ਹੀ ਰਹਿੰਦਾ ਹੈ ਜਿਹੜਾ ਦੇਵੇ ਉਹਦੇ ਜਸ ਵੀ ਝੱਗ ਸੜਦਾ ਰਹਿੰਦਾ ਹੈ ਜਿਹੜਾ ਨਾ ਦੇਵੇ ਨਿੰਦਿਆ ਵੀ ਝੱਗ ਸੜਦਾ ਰਹਿੰਦਾ ਹੈ ਇਹ ਤੇ ਸਭ ਸੰਗਤ ਰੂਪੀ ਜਲ ਤੋਂ ਇਹ ਡਰਦਾ ਰਹਿੰਦਾ ਹੈ ਅਤੇ ਆਪਣੇ ਪ੍ਰਾਇਜ ਦੀ ਪਿਛਾਣ ਨਹੀਂ ਲੋਭੀ ਆਦਮੀ ਜਿਹੜਾ ਹੈ ਉਹ ਸਭ ਦੇ ਨਾਲ ਹੀ ਠੱਗੀ ਮਾਰ ਜਾਂਦਾ ਹੈ ਹਰ ਇੱਕ ਨੂੰ ਠੱਗ ਲੈਂਦਾ ਹੈ ਕਿਉਂ ਇਸ ਵਾਰ ਸੀ ਉਹਨੂੰ ਹਲਕੇ ਕੁੱਤੇ ਵੀ ਨਹੀਂ ਆਈ ਹੈ ਸਾਖਤ ਲੋਭੀ ਬੰਦ ਨਾ ਪਾਇਆ ਇਹ ਕੈਸਾ ਸਾਖਤ ਪੁਰਖ ਹੈ ਲੋਭੀ ਲਾਲਚੀ ਇਹ ਗੁਰੂ ਦੇ ਪੀਰ ਦੀ ਵੀ ਗੋਲਕ ਨਹੀਂ ਛੱਡਦਾ ਇਹ ਬੰਦ ਸੰਤੋਖ ਨਹੀਂ ਕਿਤੇ ਵੀ ਇਸ ਨੂੰ ਪਾਇਆ ਪ੍ਰਾਪਤ ਹੁੰਦਾ ਸੰਤੋਖੀ ਕਿਤਨੀ ਹੈ ਕਿ ਜੇ ਨੁਮਨੀ ਛੱਡਦਾ ਆਪਣੇ ਮਾਂ ਨੂੰ ਵੀ ਪਿਓ ਨੂੰ ਵੀ ਠੱਗ ਲੈਂਦਾ ਹੈ ਬਿਨ ਸਿਮਰਨ ਹੈ ਆਤਮ ਕਾਤੀ ਬਿਨਾ ਵਾਹਿਗੁਰੂ ਦੇ ਸਿਮਰਨ ਤੋਂ ਆਤਮ ਕਾਤੀ ਜਿਹੜਾ ਖੁਦਕੁਸ਼ੀ ਕਰਕੇ ਆਦਮੀ ਮਰ ਜਾਵੇ ਉਹ ਕਹਿੰਦੇ ਹਨ ਖੁਦਕੁਸ਼ੀ ਕਰਨ ਵਾਲਾ ਮਾਰੂ ਨ ਕਿ ਆਤਮ ਕਾਤੀ ਜਗਤ ਕਸਾਈ ਜਿਹੜਾ ਆਤਮਾ ਦਾ ਘਾਤ ਕਰਨ ਵਾਲਾ ਜਿਹੜਾ ਇਹ ਜਗਤ ਨੂੰ ਸਾਰੇ ਨੂੰ ਕਤਲ ਕਰਦਾ ਹੈ ਇਹਨਾਂ ਜਗਤ ਦਾ ਕਸਾਈ ਹੁੰਦਾ ਜਿਹੜਾ ਆਪ ਵੀ ਖੁਦਕੁਸ਼ੀ ਕਰਕੇ ਜੇ ਖਾਤਮ ਮਰ ਜੇ ਆਪਣੇ ਆਪ ਨੂੰ ਕਤਲ ਕਰਕੇ ਮਰ ਜਾਵੇ ਇਸ ਪ੍ਰਕਾਰ ਦੇ ਮਹਾਰਾਜ ਸਾਹਿਬ ਕਹਿੰਦੇ ਆਤਮ ਹੁਕਾਤੀ ਕਿਸਾਈਆਂ ਦੀ ਨਿਆਈਂ ਬਿਨ ਸਿਮਰਨ ਬਿਨ ਸਿਮਰਨ ਹੈ ਆਤਮ ਹੁਕਾਤ ਬਿਨਾ ਭਜਨ ਤੋਂ ਜਿਹੜਾ ਹੈ ਖੁਦਕਸ਼ੀ ਕਰਕੇ ਜਿਵੇਂ ਕੋਈ ਆਲਮੀ ਮਨੁੱਖਾ ਦੇ ਫਿਰ ਕਿਤੇ ਮਿਲਣੀ ਹੈ ਵਾਰ-ਵਾਰ ਮਨੁੱਖਾ ਦੇ ਨਹੀਂ ਮਿਲਿਆ ਨਾ ਸਿਮਰਨ ਕਰੇ ਸੇਵਾ ਕਰੇ ਪਰਪਕਾਰ ਕਰੇ ਕੁਰਬਾਨੀ ਕਰੇ ਧਰੋ ਵਾਹ ਤੇ ਆਪਣਾ ਸਿਰ ਵਾਰੇ ਗਿਵੇਂ ਸਾਹਿਬ ਜਹਾਜਾਂ ਨੂੰ ਕੁਰਬਾਨੀਆਂ ਕੀਤੀ ਕੰਗਰੂ ਕਲਗੀ ਕਰ ਸੱਚੇ ਪਾਤਸ਼ਾਹ ਜਿਆ ਨੇ ਆਪਣੇ ਆਪ ਨੂੰ ਬਾਬਾ ਫਤੇ ਸਿੰਘ ਸਾਹਿਬ ਜੀ ਬਾਬਾ ਜੋਰਾਵਰ ਸਿੰਘ ਜੀ 9 ਸਾਲ ਤੇ 7 ਸਾਲ ਦੀ ਉਮਰ ਵਾਲਿਆਂ ਨੇ ਨੀਵਾਂ ਚਿਨਾ ਆ ਕੇ ਆਪਣੇ ਆਪ ਨੂੰ ਮੁਲਕ ਦੀ ਇਹ ਦਾੜੇ ਤੇ ਕੇਸਾਂ ਦੀ ਰੱਖਿਆ ਕੀਤੀ ਸੰਸਾਰ ਦੀ ਸਿੱਖੀ ਨੂੰ ਕਾਇਮ ਰੱਖਿਆ ਗੁਰੂ ਦੇ ਲਾਡ ਲਿਆ ਨੇ ਇਹ ਹੈ ਪਰਮੇਸ਼ਰ ਦੇ ਕੁਰਬਾਨੀ ਕਰਨੀ ਇਸ ਪ੍ਰਕਾਰ ਦੀ ਕੁਰਬਾਨੀ ਤੋਂ ਬਗੈਰ ਜਿਹੜੇ ਹਨਗੇ ਅਜੇ ਬਿਨਾ ਸਿਮੰਤ ਕੋਏ ਉਹ ਖੁਦਕਸ਼ੀ ਕਰਕੇ ਜਿਵੇਂ ਕੋਈ ਆਦਮੀ ਮਰ ਜਾਵੇ ਦੁਖੀ ਹੋਏ ਆ ਇਸ ਤਰਕਾਰ ਦੇ ਹਨ ਸਾਖਤ ਨੀਚ ਤਿਸ ਕੋਲ ਨਹੀਂ ਜਾਂਦੀ ਉਹ ਬੁਰਖ ਸਾਖਤ ਕਠੋਰ ਸ਼ਕਤੀ ਦੇ ਉਪਾਸ਼ਕ ਹੈ ਨੀਚ ਨੀਵੇਂ ਕੰਮ ਕਰਨ ਵਾਲੇ ਹੋਰੀ ਚੰਗੀ ਕੋਲੋ ਸੁਭਗੁਣਾ ਵਾਲੀ ਕੋਲ ਨਹੀਂ ਹੈ ਕਿ ਨਾ ਕੋਈ ਉਹਦੀ ਜਾਤੀ ਸੁਭਾਣ ਵਾਲੀ ਬੁੱਧੀ ਜਾਣੀ ਕੀ ਹੈ ਜਾਤ ਉੱਚੀ ਹੈ ਜਿਸ ਭਇਆ ਕਿਰਪਾਲ ਤਿਸ ਸਤ ਸੰਗ ਮਿਲਾ ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਿਰਪਾਲੂ ਹੋਇਆ ਹੈ ਉਹਨਾਂ ਪੁਰਖਾਂ ਨੂੰ ਸੱਚੇ 파ਰਸ਼ਾਨ ਹੈ ਆਪ ਵੀ ਸੰਗਤ ਮੇਲਿਆ ਹੈ ਕਹੋ ਨਾਨਕ ਗੁਰ ਜਗਤ ਤਰਾਇਆ ਉਹਨਾਂ ਦੇ ਤਾਈ ਗੁਰੂ ਸਾਹਿਬ ਜੀ ਸਾਰੇ ਜਗਤ ਤੋਂ ਕਾਰ ਦਿੱਤਾ ਹੈ ਸਤਗੁਰੂ ਸਾਹਿਬ ਜੀ ਕਹਿੰਦੇ ਹਨ ਬੰਧਨ ਤੋੜ ਕਰਕੇ ਗੁਰੂ ਨੇ ਸਾਰੇ ਸੰਸਾਰ ਦੀ ਕਲਿਆਣ ਕਰਤੀ ਜਿਹਦੇ ਸ਼ਰਨ ਆਏ ਸਭਨਾਂ ਦੀ ਮੁਕਤ ਕਰ ਦਿੱਤੀ ਐਸੇ ਸਤਗੁਰੂ ਪੁਕਾਰੀ ਹਨ ਗੌੜੀ ਮਹੱਲਾ ਪੰਜਵਾ ਗੁਰ ਕੈ ਬਚਨ ਮੋਹ ਪਰਮ ਗਤ ਪਾਏ ਜਿਨ੍ਹਾਂ ਦੇ ਤੇ ਮਰਸਾ ਵਾਹਿਗੁਰੂ ਕਿਰਪਾਲੂ ਹੋਇਆ ਉਹਨਾਂ ਨੂੰ ਸਤਗੁਰੂ ਦੀ ਸੰਗਤ ਵਿੱਚ ਮਿਲਿਆ ਹੈ ਜਿਹੜੇ ਸਤਗੁਰੂ ਦੀ ਸੰਗਤ ਵਿੱਚ ਮਿਲਿਆ ਹੈ ਉਹ ਜੰਦਗੁਰੂ ਨਾਨਕ ਸਾਹਿਬ ਜੀ ਨੇ ਸਾਰਿਆਂ ਨੂੰ ਤਾਰ ਦਿੱਤਾ ਕਿਰਪਾ ਕਰਕੇ ਗੌੜੀ ਮਹੱਲਾ ਪੰਜਵਾ ਗੁਰ ਕਾ ਬਚਨ ਮੋਹਿ ਪਰਮ ਗਤ ਪਾਈ ਤਿੰਨ ਭਾਈ ਗੁਰੂ ਸਾਹਿਬ ਦੇ ਬਚਨ ਮੰਨਣ ਨਾਲ ਸਭ ਲਾਭ ਹੈ ਜਿਹੜਾ ਗੁਰੂ ਸਾਹਿਬ ਦੇ ਬਚਨਾਂ ਨੂੰ ਮੰਨ ਨਹੀਂ ਸਕਦਾ ਉਹਦੇ ਜੈਸਾ ਕੋਈ ਧਰਨਾ ਸੰਸਾਰ ਵਿੱਚ ਨਹੀਂ ਹੈ ਸੋ ਸਤਗੁਰੂ ਸਾਹਿਬ ਦੇ ਬਚਨ ਐਸੇ ਆ ਗੁਰ ਕਾ ਬਚਨ ਮਸਾ ਜੀ ਨਾਲੇ ਜਲ ਨਹੀਂ ਡੂਬਾ ਤਸਕਰ ਨਹੀਂ ਲੇਵਾ ਪਾਹ ਨਸਾਕੇ ਜਾਲੇ ਸਤਿਗੁਰੂ ਸਾਹਿਬ ਦੇ ਜਿਹੜੇ ਅੰਮ੍ਰਿਤ ਰੂਪ ਬਚਨ ਹਨ ਇਹਨਾਂ ਨਾਲ ਹੀ ਅਸੀਂ ਭਾਈ ਪਰਮਗਤਿ ਕੈਵਲ ਮੁਕਤੀ ਕ੍ਰਿਆਣ ਨੂੰ ਪਾਇਆ ਹੈ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਆਪ ਜੀ ਆ ਰਾ ਫਰਮਾ ਰਹੇ ਹੰ ਸੰਨ ਗੁਰਪੂਰੈ ਮੇਰੀ ਪੈਜ ਰਖਾ ਪੂਰਨ ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਨੇ ਸਾਡੀ ਪੈ ਜਿਹੜਾ ਪਰਨ ਸੀ ਅੰਮ੍ਰਿਤ ਸਰ ਸਾਹਿਬ ਦਾ ਵਚਨ ਸ੍ਰੀ ਗੁਰੂ ਗੰਗ ਸਾਹਿਬ ਜੀ ਦਾ ਪ੍ਰਕਾਸ਼ ਕਰਨਾ ਇਸੇ ਪ੍ਰਕਾਰ ਭਾਵ ਭਗਤੀ ਦਿੜਾਉਣੀ ਆਪਾ ਖੋਣਾ ਸਿੱਖਾਂ ਦੀ ਕਲਿਆਣ ਕਰਨੀ ਥਾਂ ਥਾਂ ਰੱਖਿਆ ਕਰਨੀ ਜਿਵੇਂ ਸੁਲੀ ਚੜ ਕੇ ਆਸੀ ਮਰਸਦੀ ਸੰਗਤ ਦੀ ਰੱਖਿਆ ਕੀਤੀ ਸੁਲੀ ਤੇ ਨਾਰਾਇਣ ਰਾਖ ਸੁਲੀ ਕਾਤ ਕਹੀਂ ਨਾ ਪਹੁੰਚੇ ਸੁਲੀ ਹੋਰ ਬੁਆ ਨਾਪਾਕ ਇਸ ਪ੍ਰਕਾਰ ਮੇਰੀ ਸਤਿਗੁਰੂ ਜੀ ਜਿਹੜੀ ਜਿਹੜੀ ਪ੍ਰਤਗਿਆ ਕੀਤੀ ਸੀ ਸਿੱਖਾਂ ਦੇ ਰੱਖਣ ਦੇ ਨਿਯਮ ਕੀਤੇ ਸੀ ਉਹ ਸਾਡੀ ਪੂਰੀ ਮੁਖਾਤ ਕਿਸੇ ਬਾਦਸ਼ਾਹ ਨੇ ਗੁਰ ਕਾ ਬਚਨ ਧਿਆਉ ਮੋਹਿ ਨਾਮ ਸਤਿਗੁਰ ਸੱਚੇ ਪਾਤਸ਼ਾਹ ਦੇ ਬਚਨਾ ਕਰਕੇ ਉਪਦੇਸ਼ ਕਰਕੇ ਅਸੀਂ ਅੰਮ੍ਰਿਤ ਨਾਮ ਨੂੰ ਧਿਆਉਣਾ ਕੀਤਾ ਹੈ ਗੁਰ ਪ੍ਰਸਾਦ ਮੋਹਿ ਮਿਲਿਆ ਥਾ ਇਹਦਾ ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਜੀ ਕਿਰਪਾ ਕਰਕੇ ਸਾਨੂੰ ਸੱਚਖੰਡ ਰੂਪੀ ਥਾਂ ਹਰਿਮੰਦਰ ਸਾਹਿਬ ਰੂਪੀ ਥਾਂ ਸਿੱਖ ਸੰਗਤ ਰੂਪੀ ਥਾਂ ਸੂਪ ਰੂਪੀ ਥਾਂ ਪ੍ਰਾਪਤ ਹੋਇਆ ਮਿਲਿਆ ਹੈ ਰਹਾਉ ਗੁਰ ਕਾ ਬਚਨ ਸੁਣ ਰਸਨਾ ਬਖਾਣੀ RAM RAM ਦੇਖ ਕਹਿੰਦੇ ਗੁਰੂ ਸਾਹਿਬ ਦੇ ਬਚਨ ਨੂੰ ਸਰਵਣ ਕਰੀਏ ਕਨਾਂ ਨਾਲ ਫਿਰ ਰਸਨਾ ਨਾਲ ਬਖਿਆਨ ਕਰੀਏ ਕੀਰਤਨ ਕਰੀਏ ਕਥਾ ਕਰੀਏ ਕਿਉ ਗੁਰੂ ਸਾਹਿਬ ਦੇ ਬਚਨਾਂ ਨੂੰ ਸੁਣੀਏ ਵੀ ਸਰਦਾ ਤੇ ਵਿਸ਼ਵਾਸ ਰੂਪੀ ਕਰਨਾ ਨਾ ਸ੍ਰੀ ਤਰੂਪੀ ਰਸਨਾ ਦੇ ਨਾਲ ਬਖਿਆਨ ਕਰੀਏ ਗੁਰ ਕਿਰਪਾ ਤੇ ਅੰਮ੍ਰਿਤ ਮੇਰੀ ਬਾਣੀ ਗੁਰੂ ਸਾਹਿਬ ਜੀ ਦੀ ਕਿਰਪਾ ਕਰਕੇ ਸਾਡੀ ਬਾਣੀ ਚ ਅੰਮ੍ਰਿਤ ਭਰ ਗਿਆ ਹੈ ਕਈ ਐਸੇ ਬੋਲਦੇ ਹੈ ਇਹਨੂੰ ਚੰਗੇ ਨਹੀਂ ਲੱਗਦੇ ਭਾਉਂਦੇ ਨਹੀਂ ਇੱਕ ਐਸੇ ਗੁਰਮੁਖ ਜਦੋਂ ਬੋਲਦੇ ਆ ਸਾਰਿਆਂ ਦੇ ਚਿਤ ਰੱਖ ਜਾਂਦੇ ਆ ਪ੍ਰਵੇਸ਼ਲ ਦਾ ਪਿਆਰ ਪੈਦਾ ਹੋ ਜਾਂਦਾ ਹੈ ਸੱਜਾ ਪੈਦਾ ਹੋ ਜਾਂਦੀ ਹੈ ਉਹਨਾਂ ਦੀ ਬਾਣੀ ਚ ਅੰਮ੍ਰਿਤ ਭਰਿਆ ਹੁੰਦਾ ਸਿੱਧੇ ਪਾਕਿਸਤਾਨ ਦਾ ਇਸ ਗੁਰਕਾਰ ਬ੍ਰਹਮ ਗਿਆਨੀ ਕਿ ਤੁਹੇ ਅੰਮ੍ਰਿਤ ਵਰਸੀ ਉਹ ਦ੍ਰਿਸ਼ਟੀ ਕਰ ਦਿੰਦੇ ਆ ਜਦੋਂ ਉਹਨਾਂ ਦੀ ਬਾਣੀ ਚ ਅੰਮ੍ਰਿਤ ਭਰ ਜਾਂਦਾ ਹੈ ਜਦੋਂ ਬੋਲਦੇ ਆ ਸਭ ਨਾਲ ਦੇ ਚਿਤ ਵੋ ਲੈੰਦੇ ਆ ਵਾਹਿਗੁਰੂ ਦੇ ਪ੍ਰੇਮ ਵਾਲੇ ਹੋ ਜਾਂਦੇ ਐ ਵਿਰਾਗ ਵਾਲੇ ਹੋ ਜਾਂਦੇ ਐ ਪਰਮੇਸ਼ਰ ਦੀ ਵਿਚਾਰ ਵਾਲੇ ਹੋ ਜਾਂਦੇ ਐ ਇਹ ਅਮਰ ਜਿਹੜਾ ਰਸ ਹੈ ਮੇਰੀ ਬਾਣੀ 'ਚ ਗੁਰੂ ਸਾਹਿਬ ਨਾਲ ਦੀ ਕਿਰਪਾ ਨਾਲ ਭਰਿਆ ਹੈ ਸਾਡੀ ਬਾਣੀ ਜੰਮਰਤ ਮਹਾਰਾ ਨੂੰ ਭਰ ਦੁੱਤਾ ਹੈ ਗੁਰ ਕੈਬੂ ਅਮਰਦਾਸ ਸਾਹਿਬ ਨੇ ਕਹਿਤਾ ਸੀ ਦੁਹੇਤਾਂ ਬਾਣੀ ਕਾ ਬੋਹਤਾਂ ਗੁਰ ਕੈ ਬਚਨ ਮਿਟਿਆ ਮੀਰਾ ਆਪ ਸਤਿਗੁਰੂ ਸਾਹਿਬ ਦੇ ਬਚਨਾਂ ਨੂੰ ਸਰਬਨ ਕਰਨੇ ਕਰਕੇ ਸਾਡਾ ਆਪਾ ਭਾਵ ਮਿਟ ਗਿਆ ਹੈ ਹੰਕਾਰ ਜਿਹੜਾ ਸੀ ਗੁਰ ਕੀ ਦਇਆ ਤੇ ਮੇਰਾ ਵੱਡ ਪਰਤਾ ਸਤਿਗੁਰੂ ਸੱਚੇ ਪਾਤਸ਼ਾਹ ਦੀ ਬੜੀ ਧਾਰੀ ਇਹ ਬਿਆਲਤਾ ਹੋਈ ਹੈ ਸਾਡਾ ਬੜਾ ਪ੍ਰਤਾਪ ਹੋਇਆ ਗੇਂਜ ਪ੍ਰਤਾਪ ਹੋਇਆ ਸਾਰੀ ਦੁਨੀਆ ਗੁਰੂ ਸੱਚੇ ਪਾਤਸ਼ਾਹ ਨਵੇਂ ਖੰਡ ਸਤਿਦੀਪ ਸਭ ਗੁਰੂ ਸਾਹਿਬ ਦੀ ਸ਼ਰਨ ਪੈ ਕੇ ਉਧਰੇ ਹਨ ਬ੍ਰਹਮਾ ਜੀ ਵੇਖ ਲੋ ਦੇ ਬੇਦਾਂ ਦੇ ਸਵੇਤ ਪੱਟਾਂ ਦਾ ਉਤਾਰ ਧਾਰ ਕੇ ਗੁਰੂ ਅਰਜਨ ਸਾਹਿਬ ਦੇ ਸ਼ਰਨ ਆਏ ਜਿਹੜੇ ਪਿੱਛੇ ਹੰਕਾਰ ਕਰਕੇ ਸਲਾਪੇ ਹੋਏ ਸਨ ਉਹਨਾਂ ਨੂੰ ਵੀ ਗੁਰੂ ਮਹਾਰਾਜ ਸਾਹਿਬ ਜੀ ਨੇ ਅੰਮ੍ਰਿਤ ਨਾਮ ਦੀ ਦਾਤ ਦੇ ਕੇ ਸਈਏ ਚੜਾ ਕੇ ਵਾਹਿਗੁਰੂ ਮੰਤਰ ਦੇ ਕੇ ਉਹਨਾਂ ਨੂੰ ਨਿਹਾਲ ਕੀਤਾ ਉਹਨਾਂ ਜੰਮਨ ਵਰ ਮੇੜ ਕੇ ਫਿਰ ਉਸੇ ਦੇਦ ਪਨਵੀ ਤੇ ਅਤੇ ਉਸੇ ਬ੍ਰਹਮਾ ਪਨਵੀ ਤੇ ਵੀ ਇਸਤਤ ਕਰ ਦਿੱਤੇ ਇਸ ਪ੍ਰਕਾਰ ਲੋਕ ਵਿੱਚ ਪਰਲੋਕ ਵਿੱਚ ਬ੍ਰਹਮ ਲੋਕ ਸਵਰਗ ਬਕੁਨਠ ਆਦਾਂ ਦੇ ਸਾਡਾ ਬੜਾ ਤੇਰੀ ਪ੍ਰਤਾਪ ਹੈ ਗੁਰਾਂ ਦੀ ਕਿਰਪਾ ਕਰਕੇ ਗੁਰ ਕੈ ਬਚਨ ਮਿਜਿਆ ਮੇਰਾ ਭਰਮ ਸੰਤ ਗੁਰਾਂ ਦੇ ਬਚਨਾਂ ਨੂੰ ਮੰਨਣੇ ਕਰਕੇ ਸਾਡੀ ਅੰਦਰ ਜਿਹੜਾ ਭਰਮ ਸੀ ਜੀ ਇਸ ਦਾ ਭੇਦ ਧਰਮ ਕਰਤਾ ਤੇ ਪਰਮਾਤਮਾ ਸਭ ਮਿਲ ਗਿਆ ਹੈ ਗੁਰ ਕੈ ਬਚਨ ਪੇਖਿਓ ਸਭ ਬ੍ਰਹਮ ਸਾਧ ਸੰਗਤ ਜੀ ਸਾਹ ਦੇ ਬਚਨਾ ਦੁਆਰਾ ਹੀ ਜਿਸ ਪ੍ਰਕਾਰ ਦੂਰ ਦੀਨ ਦੇ ਨਾਲ ਸਾਧ ਸੰਗਤ ਜੀ ਦੂਰ ਦੀਆਂ ਚੀਜ਼ਾਂ ਨੇੜੇ ਵੇਖ ਲੀਦੀਆਂ ਜਿਵੇਂ ਖੁਰਦਬੀਨ ਦੇ ਨਾਲ ਬਰੀਕ ਚੀਜ਼ਾਂ ਸਾਰੀਆਂ ਮੋਟੀਆਂ ਕਰਕੇ ਵੇਖ ਲੀਦੀਆਂ ਕਿਉ ਗੁਰੂ ਮਹਾਰਾਜ ਦੇ ਬਚਨ ਰੂਪੀ ਇਹ ਸਾਧ ਸੰਗਤ ਜੀ ਅਨਕ ਦੇ ਨਾਲ ਹੈ ਸਾਰਿਆਂ ਦੀ ਬ੍ਰਹਮ ਆਤਮਾ ਨੂੰ ਵੇਖ ਲਿਆ ਹੈ ਸੁਖਮਸ ਤ੍ਰੂਲ ਵਿੱਚ ਗੁਰ ਕੈ ਬਚਨ ਕੀਨੋ ਰਾਜ ਜੋ ਸਤਗੁਰੂ ਸੱਚੇ ਪਾਤਸ਼ਾਹ ਦੇ ਬਚਨਾਂ ਨੂੰ ਮੰਨਣੇ ਕਰਕੇ ਰਾਜ ਪ੍ਰਕਾਸ਼ ਰੂਪ ਜੋ ਬ੍ਰਹਮ ਹੈ ਉਸ ਵਿੱਚ ਜੁੜਨਾ ਕੀਤਾ ਹੈ ਅਗਰੇ ਰਾਜ ਗ੍ਰਸਥ ਵਿੱਚ ਰਹਿੰਦਿਆਂ ਹੋਇਆਂ ਫਿਰ ਵਾਹਿਗੁਰੂ ਜੁੜੇ ਰਹਿਣਾ ਰਾਜ ਯੋਗ ਹੈ ਰਾਜ ਗਿਆਨ ਸਰੂਪ ਜਿਹੜਾ ਜੁੜਨਾ ਹੈ ਇਹ ਰਾਜ ਯੋਗ ਕੀਤਾ ਵਿਹਾਰ ਵੀ ਕਰਦੇ ਰਹਿਣਾ ਤੇ ਲੇਵ ਵੀ ਲੱਗੀ ਰਹਿਣੀ ਇਹ ਰਾਜ ਯੋਗ ਸਾਰੇ ਦਰਸ਼ਕਾਂ ਕਹਿੰਦੇ ਵੀ ਹਾਲਾਂ ਜਵਰਦੀਆਂ ਹੋਇਆ ਫਿਰ ਜਿਵੇਂ ਟੁੱਟਣੀ ਵਾਸ਼ਪੀ ਨੂੰ ਵੱਲੋਂ ਇਹ ਰਾਜ ਯੋਗ ਇੱਕ ਹੱਡ ਯੋਗ ਹੈ ਲੈ ਯੋਗ ਹੈ ਮੰਤਰ ਯੋਗ ਹੈ ਇਹ ਰਾਜ ਯੋਗ ਸਤਿਗੁਰਾਂ ਦੀ ਕਿਰਪਾ ਕਰਕੇ ਬਜਨਾ ਕਰਕੇ ਕੀਤਾ ਹੈ ਗੁਰ ਕੈ ਸੰਗ ਤਰਿਆ ਸਭ ਲੋ ਸਤਿਗੁਰੂ ਸਿੱਖੀ ਪਾਤਸ਼ਾਹ ਦੀ ਸੰਗਤ ਕਰਕੇ ਜਿੰਨੇ ਲੋਕ ਸੀ ਸੰਗਤ ਕਰਨ ਵਾਲੇ ਸਾਉ ਕੋਈ ਤਰ ਗਿਆ ਗੁਰ ਕੈ ਬਚਨ ਮੇਰੇ ਕਾਰਜ ਸਿਧ ਸਭ ਸਾਉ ਦੇ ਬਚਨ ਮੰਨਣੇ ਕਰਕੇ ਸਾਡੇ ਜਿੰਨੇ ਕਾਰਸੀ ਵਿਗਹਾਰਕ ਪਰਮਾਰਥ ਸਾਰੇ ਸਿਧ ਹੋ ਗਏ ਪੂਰਨ ਹੋ ਗਏ ਜਿਤਲੇ ਗੁਰ ਕੈ ਬਚਨ ਪਾਇਆ ਨਾਉ ਨਿਧ ਸਤਿਗੁਰਾਂ ਦੇ ਬਜਨਾ ਕਰਕੇ ਨਾਮ ਰੂਪੀ ਨਿਧ ਖਿਆਨਾ ਪਾ ਲਿਆ ਹੈ ਨਾਮ ਰੂਪੀ ਨਿਵੀ ਪਾ ਲਈਏ ਗੁਰੂ ਸਾਹਿਬ ਦੇ ਬਜਨਾ ਕਰਕੇ 9 ਰੁਪੀ ਖਿਆਨਾਂ ਪਾਲਿਆ 9 ਨਿਧੀਆਂ 18 ਸਿੱਧੀਆਂ ਰਿੱਧੀਆਂ ਜਿਸ ਨਾਵੇ ਕੀ ਦਾਸੀ ਬਣ ਗਈਆਂ ਹਨ ਜਿਨ ਜਿਨ ਕੀਨੀ ਮੇਰੇ ਗੁਰ ਕੀ ਆਸਾ ਹੋਰ ਵੀ ਬੰਦੀ ਕੀ ਇਹ ਭਾਈ ਜਿਨ੍ਹਾਂ ਜਨਾਂ ਮੇਰੇ ਸੰਗੂ ਦਸਾਂ ਪਾਦਸ਼ਾਹਾਂ ਦੀ ਆਸ ਕੀਤੀ ਹੈ ਚਿਤ ਵਿੱਚ ਤਿਸ ਕੀ ਕਟਿਏ ਜੰਮ ਕੀ ਫਾਤਾਂ ਉਹਨਾਂ ਵੀ ਭਾਈ ਗੁਰ ਮੇਰੇ ਸੰਗ ਸਰਾ ਹੈ ਨਾਲੇ ਇਹ ਜਾਣ ਕੇ ਜਮਾਂ ਦੀ ਫਾਇ ਹੀ ਕੱਟੀ ਜਾਂਦੀ ਹੈ ਜਮਨ ਮਰਨ ਦੀ ਫਾਇ ਹੀ ਜਿਨੀ ਫੇਰ ਪੈਂਦੇ ਹਨ ਗੁਰ ਕੈ ਬਚਨ ਜਾਗਿਆ ਮੇਰਾ ਕਰਮ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਬਚਨਾਂ ਨੂੰ ਮੰਨਣੇ ਕਰਕੇ ਸਾਡਾ ਕਰਮ ਭਾਰ ਜਾਗ ਪਿਆ ਹੈ ਨਾਨਕ ਗੁਰ ਪੀਟਿਆ ਪਾਰ ਬ੍ਰਹਮ ਸੰਤੂ ਸਾਹਿਬ ਜੀ ਕਹਿੰਦੇ ਨੇ ਗੁਰੂ ਅਕਾਲ ਪੁਰਖ ਗੁਰ ਨਾਨਕ ਮਿਲਿਆ ਪਾਰਵੰਤ ਤੇ ਜਰਨਾ ਕੋ ਬਿਹਾਰਾ ਬਾਰ ਗੁਰੂ ਨਾਨਕ ਦੇਵ ਜੀ ਮਿਲੇ ਹਨ ਗੌੜੀ ਮਹੱਲਾ ਪੰਜਵਾ ਇਸ ਗੁਰ ਕਾਉ ਸਿਮਰੋ ਸਾਥ ਸਾਜਣਾ ਦੇ ਨਾਲ ਕਿੰਨਾਕ ਸਾਡਾ ਪਿਆਰ ਹੋਣਾ ਚਾਹੀਦਾ ਹੈ ਉਹਨਾਂ ਸਤਿਗੁਰੂ ਨੂੰ ਸਵਾਸ ਸਵਾਸ ਸਿਮਰਨਾ ਚਾਹੀਦਾ ਹੈ ਹਰ ਵਕਤ ਸਤਿਗੁਰੂ ਨਾਨਕ ਦੇਵ ਜੀ ਨੂੰ ਚੇਤੇ ਕਰਨਾ ਚਾਹੀਦਾ ਹੈ ਗੁਰ ਮੇਰੀ ਪ੍ਰਾਣ ਸਤਿਗੁਰ ਮੇਰੀ ਰਾਸ ਮੇਰੇ ਤਾਂ ਪ੍ਰਾਣਾ ਵੀ ਗੁਰੂ ਹੈ ਸਤਿਗੁਰੂ ਕਰਕੇ ਮੇਰੇ ਪ੍ਰਾਣ ਚੱਲ ਰਹੇ ਆ ਰਾਸ ਪੂੰਜੀ ਮੇਰੀ ਸਰਦਾ ਵੀ ਸਤਗੁਰੂ ਜੀ ਹਨ ਰਹਾਉ ਗੁਰ ਕਾ ਦਰਸਨ ਦੇਖ ਦੇਖ ਜੀਵਾ ਸਤਿਗੁਰੂ ਸਾਹਿਬ ਦਾ ਦਰਸ਼ਨ ਸੱਜੇ ਖੱਬੇ ਨੇਤਰ ਨਾਲ ਮਨੁਬਧ ਰੂਪੀ ਨੇਤrana ਅਵਰਾਗ ਰੂਪੀ ਨੇਤrana ਪ੍ਰੋਖ ਅਪਰੋਖ ਰੂਪੀ ਗਿਆਨ ਰੂਪੀ ਨੇਤrana ਤੇਖ ਤਿਸ਼ਟਾ ਰੂਪ ਜੋ ਦੇਖਣ ਵਾਲਾ ਸਾਰਿਆਂ ਨੂੰ ਉਸ ਨੂੰ ਵੇਖ ਵੇ ਕੇ ਜੀਵੀਏ ਗੁਰ ਕੇ ਚਰਨ ਸੋਏ ਧੋਏ ਪੀਓ ਸਤ ਗੁਰੂ ਦੇ ਚਰਨ ਸੱਜੇ ਖੱਬੇ ਧੋ ਧੋ ਕੇ ਮਹਾਰਾਜੇ ਪੀਣਾ ਕਰੀਏ ਇੰਨਾ ਪਿਆਰ ਸਾਡੇ ਅੰਦਰ ਬਰਾਗ ਹੈ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ ਦਾ ਜਲ ਸਾਡੇ ਮੁਖ ਵਿੱਚ ਪਵੇ ਅਸੀਂ ਨਿਹਾਲ ਹੋਈਏ ਕਿਉ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਜਿਨ੍ਹਾਂ ਚਰਨਾਂ ਨੂੰ ਛੋਹ ਕਰਕੇ ਦਾਸੀ ਜਿਹੀ ਸੀ ਉਹਨੂੰ ਆਗਮਨਿਕਮਤੀ ਸਾਰੀ ਸੂਝ ਹੋ ਗਈ ਸੀ ਸਤਿਗੁਰੂ ਜੀ ਨੇ ਖੰਡੇ ਦਾ ਅੰਮ੍ਰਿਤ ਮਨਾਤਾ ਹੈ ਪੰਨਿਆ ਪਿਆਰਾਂ ਦੇ ਰਾਹੀ ਪਿਆਰ ਇਤਨਾ ਚਰਨਾਂ ਨੂੰ ਤੋਹ ਤੋਕੇ ਪੀ ਵੀਏ ਗੁਰ ਕੀ ਰੇਣ ਨਿਤ ਮੱਜਨ ਕਰੋ ਸਤਿਗੁਰੂ ਸਾਹਿਬ ਦੇ ਧੂੜ ਦੀ ਇਸ਼ਨਾਨ ਹਮੇਸ਼ਾ ਲਈ ਕਰਨਾ ਕਰੀਏ ਜਨਮ ਜਨਮ ਕੀ ਹੋਮੈ ਮਲ ਹਰ ਮੱਜਨ ਪੁਰਵਾ ਦਾ ਇਸ਼ਨਾਨ ਹੈ ਜਿਹੜੀ ਜਨਮਾਂ ਜਨਮਾਂ ਦੀ ਹੋਮੈ ਦੀ ਮੈਲ ਲੱਗੀ ਹੋਈ ਹੈ ਉਸ ਨੂੰ ਮੈਂ ਹਰ ਲਈਏ ਮੇਟ ਲਈਏ ਜਿਸ ਗੁਰ ਕੋ ਚੂਲਾਵ ਪੱਖਾ ਧਰਮੀ ਰੂਪੀ ਉਸ ਤੋਂ ਜਿਹਨੂੰ ਪੱਖਾ ਚਲਾਉਣਾ ਕਰੀਏ ਮਹਾ ਅਗਨ ਤੇ ਹੱਥ ਦੇ ਰੱਖਾ ਅੰਕ ਜਿਹੜੀ ਮਾਇਆ ਦਾ ਮੋਹ ਹੈ ਸਾਰਿਆਂ ਜਨਮਾਂ ਚਿੰਬੜਨ ਵਾਲੀ ਉਸ ਤੋਂ ਕਿਰਪਾ ਭਰਿਆ ਹੱਥ ਦੇ ਕੇ ਸਾਡੀ ਰੱਖਿਆ ਕਰ ਲਈ ਹੈ ਪੱਖ ਲੈਣ ਜਿਹੜੇ ਪੱਖਾ ਚਲਾਉਣਾ ਕਰੀਏ ਇਸ ਗੁਰ ਕੈ ਗ੍ਰਹਿ ਟੋ ਉਹ ਪਾਣੀ ਸੀ ਉਹ ਕਰਦੇ ਸੀ ਪਾਣੀ ਧੋਦੇ ਰਹੀਏ ਮਾਸ਼ਕੀ ਬਣ ਕੇ ਜਿਵੇਂ ਭਾਈ ਕਨਈਆ ਜੀ ਪਾਣੀ ਪਿਉਂਦੇ ਹੁੰਦੇ ਸਨ ਮਾਲ ਦੀ ਜੰਗ ਵਿੱਚ ਵੀ ਸਿੰਘਾਂ ਦੇ ਤਾਂ ਹੀ ਇਸ ਪ੍ਰਕਾਰ ਗੁਰੂ ਦੇ ਘਰ ਵਿੱਚ ਜਿਵੇਂ ਭਾਈ ਨੀਹਾ ਜੀ ਨਵੇਂ ਪਾਤਸ਼ਾਹ ਦੇ ਪਾਣੀ ਲਿਆ ਲੈ ਕੇ ਧੋਂਦੇ ਸੀ ਜਿਵੇਂ ਗੁਰੂ ਅਮਰਦਾਸ ਸਾਹਿਬ ਸੱਜੇ ਪਾਤਸ਼ਾਹ ਜੀ ਨੇ 12 ਸਾਲ ਗਾਗਰ ਦੇ ਨਾਲ ਲੰਗਰ ਦੀ ਜਲ ਦੀ ਸਤਗੁਰੂ ਅੰਗਰਸਾਹਬ ਨੇ ਨਿਸ਼ਾਨ ਦੀ ਸੇਵਾ ਕਰਾਈ ਸੀ ਇਉ ਗੁਰੂ ਦੇ ਘਰ ਵਿੱਚ ਪਾਣੀ ਢੋਂਦੇ ਰਹੀਏ ਅਸੀਂ ਪ੍ਰੇਮ ਜਿਹੜਾ ਕਰਨਾ ਹੈ ਪਾਣੀ ਢੋਈਏ ਹਮੇਸ਼ਾ ਜਿਸ ਗੁਰ ਤੇ ਅਕਲ ਗਤ ਜਾਣੀ ਜਿਸ ਗੁਰੂ ਸਾਹਿਬ ਤੋਂ ਕਲਪਨਾ ਤੋਂ ਰਹਿਤ ਜੋ ਪਰਮੇਸ਼ਰ ਹੈ ਉਹਦੀ ਗਤ ਪ੍ਰਾਪਤੀ ਜਾਣੀ ਹੈ ਜਿਸ ਵਿੱਚ ਕੋਈ ਕਲਪਨਾ ਨਹੀਂ ਅਤੇ ਕਿਸੇ ਪ੍ਰਕਾਰ ਦੀ ਕਲਾ ਵਿਦਿਆ ਆਦਕ ਵੀ ਲੜਾਈ ਆਦਕ ਨਹੀਂ ਐਸਾ ਜੋ ਅਕਲ ਕਲਪਨਾ ਤੋਂ ਰਹਿਤ ਪਰਮੇਸ਼ਰ ਹੈ ਉਹਦੀ ਪ੍ਰਾਪਤੀ ਜਿਨ੍ਹਾਂ ਗੁਰਾਂ ਤੋਂ ਜਾਣੀ ਹੈ ਤਿਸ ਗੁਰ ਕੈ ਗ੍ਰਹਿ ਪੀਸੋਨੀ ਉਸ ਗੁਰੂ ਘਰ ਵਿੱਚ ਅਸੀਂ ਚੱਕੀ ਦੇ ਨਾਲ ਪੀਣਾ ਕਰੀਏ ਨਿਤ ਪੀ ਪੀ ਕੇ ਸੰਕਾ ਨੂੰ ਪ੍ਰਸਾਦ ਬੁਕਾ ਕੇ ਸ਼ਿਕਾਈਏ ਉਸ ਸਤਿਗੁਰੂ ਜੀ ਦੇ ਘਰ ਦੇ ਵਿੱਚ ਇਸ ਪ੍ਰਕਾਰ ਸਰਵਣ ਮੰਨਣ ਰੂਪੀ ਚੱਕੀ 'ਚ ਵਾਸ਼ਨਾ ਰੂਪੀ ਦਾਣੇ ਤਾਈਂ ਪੀਣਾ ਕਰੀਏ ਨਾਸ ਕਰੀਏ ਵਕਾਰਾਂ ਨੂੰ ਜਿਸ ਪ੍ਰਸਾਦ ਵੈਰੀ ਸਭ ਮੀ ਜਿਨ੍ਹਾਂ ਤਰ੍ਹਾਂ ਦੀ ਕਿਰਪਾ ਕਰਕੇ ਜਿੰਨੇ ਵੈਰੀ ਐ ਕਾਮ ਕਹੇ ਸਾਰੇ ਸੱਜਣ ਬਣ ਜਾਂਦੇ ਆ ਦੂਤ ਲੱਗੇ ਫਿਰ ਚਾ ਕਹੀ ਸਤਿਗੁਰ ਕਾ ਵੇਸਾ ਹੋ ਵਹਿਰ ਕਰਨ ਵਾਲੇ ਦੁਨੀਆ ਦੇ ਲੋਕ ਵੀ ਉਲਟ ਕੇ ਚਰਨੀ ਪੈ ਜਾਂਦੇ ਮਿੱਤਰਤਾ ਕਰਦੇ ਹਨ ਗਿਨ ਗੁਰੂ ਮੂ ਕੋ ਦੀਨਾ ਜੀ ਜਿਸ ਗੁਰੂ ਸਾਹਿਬ ਜੀ ਨੇ ਸਾਨੂੰ ਜੀਵਤਾਨ ਦਿੱਤਾ ਹੈ ਬਖਸ਼ੀ ਕੀਤੀ ਹੈ ਬ੍ਰਹਮ ਗਿਆਨ ਵੀ ਬਖਸ਼ੀਸ਼ ਦਿੱਤੀ ਹੈ ਆਪ ਜੀਵਨ ਮੁਕਤੀ ਦਾ ਦਾਮ ਦੇਣਾ ਕੀਤਾ ਹੈ ਆਪਣਾ ਦਾਸ ਰਾ ਆਪੇ ਮੁੱਲ ਲਈ ਮਹਾਰਾਜ ਜੀ ਨੇ ਆਪ ਦਾ ਸੇਵਕ ਨੂੰ ਛੋਟੇ ਦਾਸ ਨੂੰ ਆਪ ਹੀ ਪ੍ਰੇਮ ਰੂਪੀ ਮੁੱਲ ਜੀ ਖਰੀਦ ਲਿਆ ਲੈ ਲਿਆ ਹੈ ਆਪੇ ਲਾਇਉ ਆਪਣਾ ਪਿਆਰ ਕਿਰਪਾ ਦ੍ਰਿਸ਼ਟੀ ਕਰਕੇ ਆਪ ਦੀ ਪ੍ਰਾਪਤੀ ਦਾ ਪਿਆਰ ਮਹਾਰਾਜ ਸਾਹਿਬ ਨੇ ਗੁਰਮੁਖ ਰੋਮ ਰੋਮ ਹਰ ਤੇ ਆਵੇਦਾ ਆਪੀ ਲਾਗਦਾ ਹੈ ਸਦਾ ਸਦਾ ਤਿਸ ਗੁਰ ਕੋ ਕਰੀ ਨਮਸਕਾਰ ਸਦਾ ਸੋ ਸਤਿਗੁਰੂ ਨਾਨਕ ਕਲਗੀ ਵਾਲੇ ਦੇ ਤਾਂ ਹੀ ਨਮਸਕਾਰ ਕਰੀਏ ਬੰਦਨਾ ਕਰੀਏ ਕਲ ਕਲੇਸ਼ ਭੈ ਬ੍ਰਹਮ ਦੁਖ ਲਾਥਾ ਜਿਨਾਂ ਦੁਆਰ ਦੀ ਕਰਾ ਕਰਕੇ ਕਲ ਬਣਾ ਵੀ ਸਾਰੀ ਮਿਟ ਗਈ ਹੈ ਕਲੇਸ਼ ਅਵਿਧਿਆ ਸੰਕਾਰ ਹਾਗ ਦੈਸ਼ ਬਿਨ ਵੇਸ਼ਾਦਕ ਕਲ ਕਲੇਸ਼ ਭੈ ਭ੍ਰਮ ਦੁਖ ਲਾਥਾ ਭੈ ਸਤ ਪ੍ਰਕਾਰ ਦਾ ਭੈ ਭਰਮ ਪੰਜ ਪ੍ਰਕਾਰ ਦਾ ਦੁਖ ਜਮਨ ਮਰਨ ਦਾ ਸਾਰਾ ਹੀ ਲੱਥ ਗਿਆ ਬਹੁ ਨਾਨਕ ਮੇਰਾ ਗੁਰ ਸਮਰਾਥਾ ਸਤਗੁਰੂ ਸਾਹਿਬ ਜੀ ਕਹਿੰਦੇ ਹੈ ਜੇ ਮੇਰੇ ਭਾਈ ਸਤਗੁਰੂ ਨਾਨਕ ਦੇਵ ਸਾਹਿਬ ਸਰਵ ਕਲਾ ਸੰਗ੍ਰਾਥ ਹੈ ਜੋ ਜਾਨ ਮਾਰਾ ਸਾਹਿਬ ਕਰ ਲਿੰਦੇ ਹੈ ਇਹ ਦੇ ਉਪਕਾਰੀ ਹਨ ਸਾਡੇ ਓਗਲਾਂ ਨੂੰ ਵਿਚਾਰਿਆ ਨਹੀਂ ਸੱਚੇ ਕਾਦਸ਼ਾ ਨੇ ਸਾਰੇ ਓਗਲਾਂ ਨੂੰ ਬਖਸ਼ ਕਰਕੇ ਯੋਮਾਂ ਨੂੰ ਲੰਬੇ ਭੈਆਂ ਨੂੰ ਦੁੱਖਾਂ ਨੂੰ ਭਰਮਾਂ ਨੂੰ ਸਾਰਿਆਂ ਨੂੰ ਮੇੜ ਦਿੱਤਾ ਹੈ ਕੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜਿਨ੍ਹਾਂ ਦਾ ਆਗਮਨ ਸਾਹਿਬ ਸਿੰਘ ਜੀ ਹੁਣੇ ਥੋੜੇ ਤੋਂ ਰਹਿੰਦੇ ਹਨ ਉਹ ਸੰਗਤਾਂ ਨੂੰ ਮਿਲ ਕਰਕੇ ਨਗਰ ਕੀਰਤਨ ਕਰਨਾ ਹੈ ਅਤੇ ਰਾਗੀਆਂ ਸਿੰਘਾਂ ਨੇ ਮਹਾਰਾਜ ਜਸ ਨੂੰ ਉਚਾਰਨਾ ਹੈ ਪ੍ਰਚਾਰ ਕਰਨ ਮਹਾਰਾਜ ਜਸਨਾ ਗਾਉਣਾ ਹੈ ਇਸ ਪ੍ਰਕਾਰ ਸਾਧ ਸੰਗਤ ਜੀ ਉਸ ਮਰਤ ਗੁਰੂ ਜਿਨਾਂ ਦੇ ਮੱਥੇ ਤੇ ਹੱਥ ਰੱਖਦੇ ਉਹ ਨਿਹਾਲ ਹੋ ਜਾਂਦੇ ਹਨ ਸਤਗੁਰੂ ਸਾਹਿਬ ਕਹਿੰਦੇ ਇਹ ਜੀ ਮੇਰੇ ਸਤਗੁਰੂ ਨਾਨਕ ਦੇਵ ਜੀ ਸਰਬ ਕਲਾ ਸਮਰੱਥ ਹਨ ਕਲ ਕਲੇਸ਼ ਭੈ ਭਾਮ ਦੁਖ ਲਾਥ ਕਉ ਨਾਨਕ ਮੇਰਾ ਗੁਰ ਸਮਰੱਥ ਵਾਹਿਗੁਰੂ ਕਾ ਖਾਲਸਾ